ਹਾਂ।
ਦੇ ਕੇ ਆਉਣੇ, ਘਰ ਦੇ ਬੜਾ ਰੌਲਾ ਪਾਉਂਦੇ ਹੁੰਦੇ ਸੀ, ਕੱਪੜੇ ਦੇ ਗਿਆ, ਕੱਪੜੇ ਦੇ ਗਿਆ ਸੀ।
ਨਹੀਂ, ਉਹ ਕੁੱਤੇ ਵਾਲੇ ਨੂੰ ਦੇ ਆਉਂਦਾ ਬੇਲੀ ਨੂੰ।
ਉਹਨੂੰ ਦੇ ਕੇ ਆਉਣਾ ਇੱਕ ਦੇ।
ਨਹੀਂ, ਦੂਜਾ ਵਧੀਆ ਸਿਉਂਤਾ ਕਰਦਾ ਮਨ।
ਆਹੋ, ਦੋਵੇਂ ਚੰਗੇ। ਇੱਕ ਦੇ ਕੇ ਆਉਣੇ, ਇੱਕ ਦੋ ਤੂੰ ਕਹਿੰਦਾ ਟੂਲ ਪਲਾਈ ਤੇ ਦੇ ਕੇ ਆਉਣਾ, ਉਹ ਚਿੱਟਾ ਉੱਥੇ ਦੇ ਆਵਾਂਗੇ।
ਆਹੋ।
ਹੈਂ।
ਹੂੰ।
ਹੁਣ ਮਾਘੀ ਦਾ ਦਿਨ ਨਿਕਾਲਾ।
ਠੀਕ ਹੈ।
ਹੈਂ।
ਆਹੋ, ਮਾਘੀ ਨੰਗਾਲਾ ਫਿਰ ਚੱਲਾਂਗੇ।
ਆਹੋ, ਤੇ ਇੱਥੇ ਦੇ ਆਉਣਾ ਸ਼ਾਇਦ ਭਲਕੇ ਭਲਕੇ ਲੋਹੜੀ ਆ, ਭਲਕੇ ਨਾ ਹੀ ਜਾਈਏ ਕਿਸੇ ਬੰਨੇ।
ਨਹੀਂ ਨਹੀਂ, ਲੋਹੜੀ ਵਾਲਾ ਦਿਨ ਨਹੀਂ ਜਾਣਾ ਚਾਹੀਦਾ। ਲੈ ਕੱਲ੍ਹ ਨੂੰ ਸ਼ਾਇਦ ਦੁਕਾਨ ਬੰਦ ਹੋਵੇ।
ਹੈਂ।
ਉਹ ਦਿਨ ਤਿਉਹਾਰ 'ਤੇ ਦੁਕਾਨ ਬੰਦ ਹੀ ਰੱਖਦਾ ਉਹ ਤਾਂ।
ਹਾਂ।
ਹੂੰ। ਉੱਦਾਂ ਸੱਤੇ ਦਿਨ ਦੁਕਾਨ ਖੁੱਲ੍ਹੀ ਆ ਉਹਦੀ।
ਹਾਂ।
ਜਦੋਂ ਕਹਿੰਦਾ ਦਿਨ ਤਿਉਹਾਰ ਹੋਵੇ, ਉਦੋਂ ਕਹਿੰਦਾ ਬੰਦ ਕਰ ਦਿੰਦਾ ਮੈਂ।
ਦੇ ਆਉਂਗੇ ਫਿਰ।
ਆਹੋ। ਪੰਦਰਾਂ ਤਰੀਕ ਨੂੰ ਦੇ ਆਵਾਂਗੇ, ਚੌਦਾਂ ਦੀ ਮਾਘੀ ਆ।
ਆਹੋ।
ਦੋ ਤਿੰਨ ਦਿਨਾਂ 'ਚ ਸਿਉਂਗੇ।
ਮੈਂ ਉਹਨਾਂ ਜੋ ਪੈਸੇ ਪੂਸੇ ਹੈ ਨਹੀਂ ਕੋਲ ਹਜੇ, ਵਰਤੇ ਵਰਤੇ ਗਏ ਆ, ਹੋ ਜਾਣਗੇ, ਕਰ ਲਾਂਗੇ ਫਾਇਦਾ।
ਆਹੋ।
ਆ ਪਾਰਟੀਆਂ ਪੂੜੀਆਂ ਖਿੱਚਦਾ ਆ।
ਪਾਰਟੀਆਂ ਨੇ ਖਿੱਚ ਲਏ ਪੈਸੇ।
ਆਹੋ, ਇੱਕ ਦੋ ਗਾੜੀ ਪਾਰਟੀ ਉੱਥੇ ਵੀ ਦੇਣੇ ਆ, ਉੱਥੇ ਦੇ ਕੇ ਆਏ ਆ। ਹੈਂ।
ਹੂੰ।
ਹੁਣ ਨਵੇਂ ਪਿੰਡੀਆਂ ਦੇ ਆ, ਉੱਥੇ ਵੀ ਦਿੱਤੇ ਹੋਣੇ ਅੱਜ ਥੋੜ੍ਹੇ ਬਹੁਤੇ। ਹੁਣ ਗਿਆਨੀ ਦੇ ਪੁੱਤੇ ਦੀ ਆ।
ਛੁੱਟੀ ਆ।
ਆਹੋ, ਬੁੱਢੇ ਦੇ ਪੋਤੇ ਦੀ, ਸਰਜੀ ਦੇ ਭਰਾ ਦੇ ਪੋਤੇ ਦੀ।
ਅੱਛਾ। ਅੱਛਾ।
ਇਹ ਪ੍ਰੈਸ ਦੇ ਵੀ ਦੇ ਕੇ ਆਉਣਾ ਪੈਣੇ ਦੋ ਸੌ, ਦੋ ਢਾਈ ਸੌ ਬਣਾ ਕੇ।
ਤੂੰ ਵੀ ਤਾਂ ਘੱਟ ਹੀ ਪਾਰਟੀਆਂ ਪੂਰਟੀਆਂ 'ਤੇ ਜਾ ਕੇ ਖੁਸ਼ ਹੈ।
ਮੈਂ ਨਹੀਂ ਜਾਂਦਾ ਯਾਰ, ਨਿਆਣਿਆਂ ਨੂੰ ਕੋਈ ਅੱਜ ਦੇ।
ਨਹੀਂ, ਸੋਫੀ ਆ ਇਹ।
ਇਹ ਸੋਫੀ ਆ।
ਫੇਰ ਕੀ ਪ੍ਰੋਗਰਾਮ ਆ? ਫਿਰ ਤਾਂ ਬੁੜੀਆਂ ਦਾ ਪ੍ਰੋਗਰਾਮ ਆ, ਜਦੋਂ ਸੋਫੀ ਹੋਵੇ ਫੇਰ ਨਹੀਂ।
ਤੇ ਜਿਹੜਾ ਦੋ ਗੜੀਆਂ ਦੇ ਆ, ਉਹ ਵੀ ਅੰਮ੍ਰਿਤਧਾਰੀ ਆ।
ਹੂੰ।
ਉੱਥੇ ਪੀਣ ਪੂਣ ਦਾ ਹੈ ਨਹੀਂ, ਕੁੜੀ ਦੀ ਪਾਰਟੀ ਕਿਤੇ ਕੁੜੀ ਹੋਈ ਆ ਨਾ ਹੋਵੇ।
ਅੱਛਾ ਅੱਛਾ।
ਸਾਡੀ ਭੈਣ ਦੀ ਪੋਤੀ ਕੀ ਬਣੀ ਹੋਈ ਆ, ਉਹ ਪੋਤੀ ਦੀ ਕਰਨੀ ਪਾਰਟੀ।
ਹੂੰ।
ਹਾਂ।
ਆਹੋ, ਖਾਣ ਪੀਣ ਨੂੰ ਹੈ ਨਹੀਂ ਉੱਥੇ, ਬੰਦਿਆਂ ਦਾ ਕੀ ਕੰਮ।
ਆਹੋ, ਰਾਤੀ ਇੰਨਾ ਜਰਦਾ ਘੱਲਿਆ ਮੇਵੇ ਮੂਵੇ ਪਾ ਕੇ, ਮੈਨੂੰ ਪਤਾ ਹੀ ਸਵੇਰੇ ਲੱਗਾ ਥੋੜ੍ਹਾ ਖਾਧਾ, ਹੁਣ ਮੈਂ ਕਿਹਾ ਦੂਆ ਕੁੱਕੜ ਨੂੰ ਪਾ ਦਿਓ, ਹੁਣ ਇੰਨਾ ਕੀ ਕਰਨੀ ਆਪਾਂ।
ਹੂੰ।
ਹਾਂ।
ਹੂੰ।
ਜਲੇਬੀਆਂ ਪਈਆਂ ਉੱਦਣ ਦੀਆਂ, ਕਿੰਨੇ ਦਿਨਾਂ ਦੀ ਭੋਗ ਦੀਆਂ ਪਈਆਂ, ਖਾਧੀਆਂ ਕਿਸੇ ਨੇ ਨਹੀਂ।
ਮਿੱਠਾ ਨਹੀਂ ਖਾ ਹੁੰਦਾ ਤਾਂ ਇੰਨਾ।
ਆਹ, ਮੈਂ ਕਿਹਾ ਇਹ ਵੀ ਖਾ ਲਓ। ਹਾਂ।
ਹੂੰ।
ਇੰਨਾ
ਮਿੱਠਾ ਨਹੀਂ ਖਾ ਹੁੰਦਾ ਇੰਨਾ।
ਅੱਜ ਦੋ ਤਿੰਨ ਖਾਧਾ।